ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅਰਦਾਸ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਮੇਰਾ ਪੁਰਾਣਾ ਕਾਲਜ ਬੀਬੀ ਸ਼ਰਨ ਕੌਰ ਖਾਲਸਾ ਕਾਲਜ, ਉੱਥੋਂ ਤੋਂ ਬੁਲਾਵਾ ਆਇਆ ਸੀਗਾ ਕਿ ਫੰਕਸ਼ਨ ਕਰਵਾ ਰਹੇ ਹਾਂ। ਬਹੁਤ ਪ੍ਰਕਾਰ ਦੇ ਇੱਥੇ ਮਤਲਬ ਗਾਇਣ ਦੇ ਹੋ ਗਏ, ਠੀਕ ਹੈ, ਹੋਰ ਵੀ ਕਾਫੀ ਪ੍ਰਕਾਰ ਦੇ ਆ। ਤਾਂ ਫਿਰ ਮੈਂ ਤੇ ਬੀਬੀ ਆਈ ਹੈ। ਬੀਬੀ ਬੁਲਾਓ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੂੰ
ਬਸ ਪੁੱਤ ਸਭ ਠੀਕ ਠਾਕ ਰਹੋ, ਇਕਣੇ ਮੇਲੇ ਗੇਲੇ ਦੇਖਦੇ ਰਹੋ ਮਹਾਰਾਜ ਸਭ ਨੂੰ ਐਸੀ ਤਰ੍ਹਾਂ ਹੀ।
ਹਾਂ ਚਲੋ ਜੀ, ਫਿਰ ਹੁਣ ਆਪਾਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਚੱਲਦੇ ਆਂ ਜੀ ਅੰਦਰ, ਫਿਰ ਦਿਖਾਣੇ ਆ।
ਰਸਨਾ ਰਾਮ ਰਾਮ ਬਖਾਨ, ਰਸਨਾ ਰਾਮ ਰਾਮ ਬਖਾਨ। ਮਾਇਆ ਮੋਹ ਭਰਮ ਕੈ ਭੂਲੇ, ਸੁਤ ਦਾਸ ਪ੍ਰੀਤ ਲਗਾਈ। ਗੁਰੂ ਰਾਮਦਾਸ ਰਾਖੋ ਸ਼ਰਣਾਈ, ਗੁਰੂ ਰਾਮਦਾਸ ਰਾਖੋ ਸ਼ਰਣਾ।
ਕੀਤੀ ਇੱਜ਼ਤ ਫਿਰੰਗੀਆਂ ਦੀ ਵਰਤਿਆ ਪਾਣਾ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ। ਤੂੰ ਹਿੰਦੂ ਤੇ ਮੁਸਲਮਾਨ ਦੀ ਨਾਲ ਲਾਉਂਦਾ, ਅੱਖੀਆਂ ਕੇ ਤੱਕ ਲੈ ਦੁਨੀਆ ਅੱਜ ਮੋਈ। ਤੂੰ ਹਿੰਦੂ ਤੇ ਮੁਸਲਮਾਨ ਦੀ ਨਾਲ ਲਾਉਂਦਾ, ਅੱਜ ਮੋਈ। ਸੱਤ ਸਿਕੰਦਰ ਆਖਦਾ ਸਿੱਖੀਆਂ ਮਰ ਜਾਣਾ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ। ਇੱਥੇ ਭਾਈ ਬਣ ਗਏ ਨੇ ਭਾਈਆਂ ਦੇ ਵੈਰੀ, ਕਈ ਕਦਾਰੀ ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਬਾਣਾ, ਸਾਥੋਂ ਬਾਬਾ ਖੋਲਿਆ।
ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਬਿਨ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਿ ਗੋਬਿੰਦ ਨੋ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਨਕ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਖੰਡਾ ਪ੍ਰਿਥਮੈ ਸਾਜ ਮੈਂ ਜਿਨਾ ਸਭ ਸੰਸਾਰ ਉਪਾਇਆ। ਬ੍ਰਹਮਾ ਵਿਸ਼ਨ ਮਹੇਸ਼ਾ ਕੁਦਰਤ ਦਾ ਖੇਲ ਬਣਾਇਆ। ਸਿੰਧ ਪਰਬਤ ਮੇਦਨੀ ਬਿਨਾ ਖੰਭਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਬਿਨਾ ਇੰਦਰ ਬਾਗ ਰਹਾਇਆ। ਤੈ ਹੀ ਦੁਰਗਾ ਸਾਜੈ ਸਾਜੈ ਤੈ ਤਾਵ ਨਾਸ ਕਰਾਇਆ। ਤੈ ਤੋਹੀ ਫਲ ਮੇਰਿਆ ਕਲਗੀ ਵਾਲਿਆ ਪੰਥ ਮਾਲਕਾ ਲਿਓ ਨਾ ਤੇਰਾ ਤੇਰਾ। ਲੈ ਕੇ ਕਲਗੀ ਧਰ ਤੋਂ ਥਾਪੜਾ ਦਿੱਤਾ ਚਰਨੀ ਸੀਸ ਨਿਵਾ। ਬੰਦਾ ਸਿੰਘ ਬਹਾਦਰ ਬਣ ਗਿਆ ਲਿਆ ਮਾਧੋ ਨਾ ਬਦਲਾ। ਉਹਦੇ ਖੜ ਖੜ ਡੋਲੇ ਖੜਕਦੇ ਖੜਕਦੇ, ਉਹਦੇ ਖੜ ਖੜ ਡੋਲੇ ਖੜਕਦੇ, ਹੋ ਗਿਆ ਖੂਨੇ ਖਾਨੇ ਵਿੱਚ ਆ। ਉਹ ਸੱਜਾ ਹੱਥ ਗਿਆ ਤਲਵਾਰ ਦੇ, ਉਹ ਦਿੱਤਾ ਜਾਨ ਸ਼ਹਿਰੀ ਦਾ। ਬੰਦਾ ਤੁਰ ਪਿਆ ਵੱਲ ਸਰਹੰਦ ਦੇ, ਹੋ ਗਿਆ ਕੋਈ ਛੋਟ ਨਗਾਰੇ ਦਾ। ਸ਼੍ਰੀ ਸਾਹਿਬ ਦੇ ਖੰਡੇ ਚਮਕਦੇ ਚਮਕਦੇ, ਸ਼੍ਰੀ ਸਾਹਿਬ ਦੇ ਖੰਡੇ ਚਮਕਦੇ।
ਫਤਿਹ ਪਿਤਾ ਨੂੰ ਬੁਲਾ ਕੇ ਆਖਰੀ, ਓ ਮਾਤਾ ਹੋ ਸਤਿਗੁਰ ਮੇਰਿਆ, ਕਲਗੀ ਵਾਲਿਆ, ਮੰਨਦਿਆ ਮਾਲਕਾ ਕੀ ਓਟਾਂ ਤੇਰੀਆਂ। ਫਤਿਹ ਪਿਤਾ ਨੂੰ ਬੁਲਾ ਕੇ ਆਖਰੀ, ਫਤਿਹ ਪਿਤਾ ਨੂੰ ਬੁਲਾ ਕੇ ਆਖਰੀ, ਕਹਿਣਾ ਨੂੰ ਅਜੀਤ ਤੇ ਕਬੀਰ, ਉਹਦੇ ਮੋਢੇ ਪੁੱਤਰੀ ਕਾਂਦੀ। ਉਹਦੇ ਮੋਢੇ ਪੁੱਤਰੀ ਕਾਂਦੀ, ਅਤੇ ਲੜ ਲੜ ਕੇ ਸ਼ਮਸ਼ੀਰ, ਉਹਦੀ ਗੁੱਲ ਗੁੱਲ ਪੈਂਦੀ ਮੀਤਾ। ਉਹਦੀ ਗੁੱਲ ਗੁੱਲ ਪੈਂਦੀ ਮੀਤਾ, ਪਈ ਮੱਥੇ ਵਿੱਚ ਤੜਫਣ ਤੀਰ, ਜੋਧਾ ਨਾ ਕੋਈ ਕੱਤੇ ਵਿੱਚ ਆ ਗਿਆ। ਉਹਨੇ ਖਿੱਚ ਖਿੱਚ ਛੱਡੀਆਂ ਕਾਨੀਆਂ, ਉਹਨੇ ਖਿੱਚ ਖਿੱਚ ਛੱਡੀਆਂ ਕਾਨੀਆਂ, ਇੱਕੋ ਕਈਆਂ ਲਈ ਦੀਆਂ ਲੀਰਾਂ, ਉਹਨੇ ਵੱਢ ਵੱਢ ਕੀਤੇ ਟੱਕਰੇ।